ਸਿੱਖਣ ਸਿਖਾਉਣ ਸਮੱਗਰੀ ਦੀ ਸਿੱਖਿਆ। ਸਿੱਖਣ ਸਿਖਾਉਣ ਸਮੱਗਰੀ ਅਧਿਆਪਕ ਲਈ ਇੱਕ ਮਹੱਤਵਪੂਰਨ ਸਾਧਨ ਹੈ, ਜਿਸ ਦੇ ਪ੍ਰਯੋਗ ਦੁਆਰਾ ਉਹ ਆਪਣੇ ਅਧਿਆਪਨ ਨੂੰ ਪ੍ਰਭਾਵਸ਼ਾਲੀ ਬਣਾਉਂਦਾ ਹੈ। ਛੋਟੀਆਂ ਸ਼੍ਰੇਣੀਆਂ ਵਿੱਚ ਸਹਾਇਕ ਸਮੱਗਰੀ ਦਾ ਵਧੇਰੇ ਅਤੇ ਉੱਚੀ ਸ਼੍ਰੇਣੀਆਂ ਵਿੱਚ ਕੁਝ ਘੱਟ ਪ੍ਰਯੋਗ ਕੀਤਾ ਜਾਂਦਾ ਹੈ। ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਸਹਾਇਕ ਸਮੱਗਰੀ ਦਾ ਪ੍ਰਯੋਗ ਕਿਉਂ, ਕਦੋਂ, ਕਿਵੇਂ ਅਤੇ ਕਿਸ ਕੰਮ ਵਿੱਚ ਕਰਦਾ ਹੈ, ਇਸ ਦੇ ਬਾਰੇ ਵਿੱਚ ਪਹਿਲਾਂ ਹੀ ਵਿਚਾਰ ਕਰ ਲਏ। ਮਤਲਬ ਜਿਹੜਾ ਵੀ ਪਾਠ ਪੜ੍ਹਾਉਣਾ ਹੈ, ਉਹਦੇ ਨਾਲ ਜਿਹੜੀ ਵੀ ਸੰਬੰਧਿਤ ਸਿੱਖਣ ਸਹਾਇਕ ਸਮੱਗਰੀ ਬਣਾਉਣੀ ਹੈ ਨਾ, ਪਹਿਲਾਂ ਹੀ ਵਿਚਾਰ ਕਰ ਲਏ ਕਿ ਕਿਹੜੇ ਪਾਠ ਨਾਲ ਕਿਹੜੀ ਸਿੱਖਣ ਸਹਾਇਕ ਸਮੱਗਰੀ ਬਣਾਉਣੀ ਹੈ। ਸਹਾਇਕ ਸਮੱਗਰੀ ਜਿੰਨੀ ਦੇਰ ਤੱਕ ਲੋੜ ਹੋਵੇ, ਓਨੀ ਦੇਰ ਤੱਕ ਹੀ ਬੱਚਿਆਂ ਸਾਹਮਣੇ ਰੱਖੀ ਜਾਵੇ। ਪ੍ਰਯੋਗ ਤੋਂ ਬਾਅਦ ਇਸ ਨੂੰ ਹਟਾ ਦੇਣਾ ਚਾਹੀਦਾ ਹੈ। ਮਤਲਬ ਕਿ ਜਦੋਂ ਲੋੜ ਹੋਊਗੀ ਨਾ, ਉਦੋਂ ਹੀ ਸਹਾਇਕ ਸਮੱਗਰੀ ਦਿਖਾਉਣੀ ਹੈ। ਨਹੀਂ ਤਾਂ ਕੀ ਹੋਊਗਾ, ਬੱਚੇ ਦਾ ਪੂਰਾ ਧਿਆਨ ਸਿਰਫ ਸਹਾਇਕ ਸਮੱਗਰੀ 'ਤੇ ਰਹੂਗਾ ਅਤੇ ਟੀਚਰ ਕੀ ਪੜ੍ਹਾ ਰਿਹਾ, ਕੀ ਦੱਸ ਰਿਹਾ ਹੈ, ਬੱਚੇ ਦਾ ਉਸ ਦੇ ਵਿੱਚ ਕੋਈ ਧਿਆਨ ਨਹੀਂ ਰਹੂਗਾ। ਇਸ ਵਾਸਤੇ ਜਦੋਂ ਸਹਾਇਕ ਸਮੱਗਰੀ ਦੀ ਲੋੜ ਹੋਵੇ, ਸਿਰਫ ਉਸ ਟਾਈਮ ਹੀ ਸਮੱਗਰੀ ਨਾਲ ਸਮੱਗਰੀ ਦਾ ਪ੍ਰਦਰਸ਼ਨ ਕਰਨਾ ਹੈ। ਪਹਿਲਾਂ ਆਪਦਾ ਪ੍ਰਸਤਾਵਨਾ ਕੱਢਣੀ ਹੈ, ਉਦੇਸ਼ ਕਥਨ ਦੇਣਾ ਹੈ, ਟੋਪਿਕ ਬਾਰੇ ਦੱਸਣਾ ਹੈ, ਉਹਦੇ ਬਾਅਦ 'ਚ ਸਹਾਇਕ ਸਮੱਗਰੀ ਦਿਖਾਉਣੀ ਹੈ, ਠੀਕ ਹੈ। ਅਤੇ ਸਮੱਗਰੀ ਦਿਖਾਤੀ, ਉਹਦੇ ਬਾਅਦ 'ਚ ਕੀ ਕਰਨਾ ਹੈ? ਸਮੱਗਰੀ ਨੂੰ ਵਾਪਸ ਰੱਖ ਦੇਣਾ ਹੈ। ਮਤਲਬ ਉਹਦਾ ਮਤਲਬ ਜੇ ਮਾਡਲ ਹੈਗਾ ਤਾਂ ਉਹਨੂੰ ਢੱਕ ਦੇਣਾ ਕਿਸੇ ਕੱਪੜੇ ਨਾਲ, ਜੇ ਕੋਈ ਫੋਟੋ ਹੈਗੀ ਤਾਂ ਉਹਨੂੰ ਦੀਵਾਰ ਦੇ ਪਾਸੇ ਮੂੰਹ ਕਰ ਦੇਣਾ, ਤਾਂ ਕਿ ਬੱਚੇ ਨਾ ਦੇਖ ਸਕਣ ਅਤੇ ਟੀਚਰ ਦੀ ਗੱਲਾਂ ਉੱਤੇ ਧਿਆਨ ਦੇ ਸਕਣ। ਅਧਿਆਪਕ ਦਾ ਕਾਰਜ ਅਤੇ ਉਸ ਦੀ ਸਫਲਤਾ ਦਾ ਰਾਜ ਇਸ ਗੱਲ ਵਿੱਚ ਹੈ ਕਿ ਉਸ ਦੁਆਰਾ ਸ਼੍ਰੇਣੀ ਵਿੱਚ ਦਿੱਤੀ ਦਿੱਤਾ ਗਿਆ ਵਿਸ਼ੇ ਵਸਤੂ ਦਾ ਗਿਆਨ ਅਤੇ ਸਧਾਰਨ ਗਿਆਨ ਬੱਚਿਆਂ ਤੱਕ ਕਿੰਨੀ ਵਧੇਰੇ ਅਤੇ ਸ਼ੁੱਧ ਮਾਤਰਾ ਵਿੱਚ ਪਹੁੰਚਿਆ ਹੈ। ਇਸ ਕੰਮ ਨੂੰ ਪੂਰਾ ਕਰਨ ਲਈ ਉਹ ਆਪਣੀ ਪਾਠ ਵਿਧੀ ਨੂੰ ਸੁਭਾਵਿਕ, ਵਾਸਤਵਿਕ, ਦਿਲਚਸਪ ਅਤੇ ਬਾਲ ਕੇਂਦਰਿਤ ਬਣਾਉਣ ਲਈ ਕੋਸ਼ਿਸ਼ ਕੋਸ਼ਿਸ਼ ਕਰਦਾ ਹੈ। ਇਸ ਲਈ ਉਹ ਸਧਾਰਨ ਭਾਸ਼ਾ ਤੋਂ ਇਲਾਵਾ ਕੁਝ ਹੋਰ ਸਹਾਇਕ ਸਮੱਗਰੀ ਦੀ ਚੋਣ ਕਰਦਾ ਹੈ, ਜਿਨ੍ਹਾਂ ਦੀ ਸਹਾਇਤਾ ਨਾਲ ਪੜ੍ਹਾਏ ਜਾਣ ਵਾਲੇ ਸੰਕਲਪ ਵਧੇਰੇ ਸਪਸ਼ਟ ਨਾਲ ਸਪਸ਼ਟਤਾ ਨਾਲ ਸਮਝੇ ਜਾ ਸਕਦੇ ਹਨ। ਸਿੱਖਿਆ ਵਿੱਚ ਇਸ ਨੂੰ ਸਹਾਇਕ ਸਮੱਗਰੀ ਦਾ ਨਾਂ ਦਿੱਤਾ ਗਿਆ ਹੈ।
ਇਸ ਨਾਲ ਬੱਚਿਆਂ ਦਾ ਧਿਆਨ ਪਾਠ ਵਸਤੂ ਵੱਲ ਖਿੱਚਿਆ ਜਾਂਦਾ ਹੈ ਅਤੇ ਮੁਸ਼ਕਿਲ ਵਿਸ਼ੇ ਨੂੰ ਸਰਲ, ਸਪਸ਼ਟ ਤੇ ਰੋਚਕ ਬਣਾਇਆ ਜਾ ਸਕਦਾ ਹੈ। ਤੇ ਕੁਐਸਚਨ ਆ ਜਾਏ ਬਈ, ਕੀ ਕੁਐਸਚਨ ਆਊਗਾ? ਸਿੱਖਣ ਸਹਾਇਕ ਸਮੱਗਰੀ ਨਾਲ ਕੀ ਕੀਤਾ ਜਾ ਸਕਦਾ ਹੈ? ਕੀ ਕੀਤਾ ਜਾ ਸਕਦਾ ਹੈ? ਮੁਸ਼ਕਿਲ ਵਿਸ਼ੇ ਨੂੰ ਸਰਲ, ਸਪਸ਼ਟ ਤੇ ਰੋਚਕ ਬਣਾਇਆ ਜਾ ਸਕਦਾ ਹੈ। ਸਿੱਖਣ ਸਿਖਾਉਣ ਦੀ ਸਮੱਗਰੀ ਦਾ ਅਰਥ। ਸਿੱਖਣ ਸਿਖਾਉਣ ਦੀ ਸਮੱਗਰੀ ਦਾ ਅਰਥ: ਸਧਾਰਨ ਰੂਪ ਵਿੱਚ ਗਿਆਨ ਪ੍ਰਾਪਤ ਕਰਨ ਦੇ ਦੋ ਬੁਨਿਆਦੀ ਮਾਧਿਅਮ ਹਨ, ਪ੍ਰਤੱਖ ਅਨੁਭਵਾਂ ਦੁਆਰਾ ਤੇ ਅਪਰਤੱਖ ਅਨੁਭਵਾਂ ਦੁਆਰਾ। ਪ੍ਰਤੱਖ ਅਨੁਭਵ ਮਤਲਬ ਕਿਸੇ ਚੀਜ਼ ਨੂੰ ਦੇਖਣਾ ਆਪਣੀ ਅੱਖਾਂ ਨਾਲ, ਤੇ ਅਪਰਤੱਖ ਹੁੰਦਾ ਕਿ ਜਿਵੇਂ ਆਪਾਂ ਨੂੰ ਕਿਸੇ ਨੇ ਕੋਈ ਚੀਜ਼ ਦੱਸੀ ਹੋਵੇ, ਆਪਾਂ ਆਪ ਨਾ ਦੇਖੀ ਹੋਵੇ। ਪ੍ਰਤੱਖ ਅਨੁਭਵ ਤੋਂ ਭਾਵ ਨਿੱਜੀ ਨਿਰੀਖਣ ਜਾਂ ਨਿੱਜੀ ਅਨੁਭਵ ਹੈ। ਇਹ ਸਥੂਲ ਵਸਤੂਆਂ ਨਾਲ ਤਤਕਾਲੀ ਇੰਦਰੀਆਂ ਸੰਬੰਧ ਸਥਾਪਿਤ ਕਰਦੀ ਹੈ। ਮਤਲਬ ਜਿਹੜੀ ਚੀਜ਼ ਆਪਾਂ ਦੇਖ ਲਈ ਨਾ, ਉਹਨੂੰ ਆਪਾਂ ਆਪਣੀ ਅੱਖਾਂ ਨਾਲ ਦੇਖਾਂਗੇ ਤਾਂ ਇੰਦਰੀਆਂ ਨਾਲ ਸੰਬੰਧ ਹੋ ਗਿਆ। ਜੇ ਉਸ ਚੀਜ਼ ਨੂੰ ਆਪਾਂ ਸੁਣਾਂਗੇ, ਜੇ ਉਸ ਦੀ ਚੀਜ਼ ਵਿੱਚ ਆਵਾਜ਼ ਹੈਗੀ ਕੋਈ, ਤਾਂ ਆਪਣੇ ਕੰਨਾਂ ਦੀ ਇੰਦਰੀਆਂ ਨਾਲ ਉਹਨਾਂ ਨਾਲ ਸੰਬੰਧ ਰੱਖਾਂਗੇ, ਅੱਖਾਂ ਤੇ ਕੰਨਾਂ ਦੋਵਾਂ ਨਾਲ। ਪ੍ਰਤੱਖ ਅਨੁਭਵ ਸਿੱਖਿਆ ਦਾ ਸਭ ਤੋਂ ਵਧੀਆ ਢੰਗ ਹੈ, ਕਿਉਂਕਿ ਇੱਕ ਵਾਰ ਵੇਖਣਾ ਸੌ ਵਾਰ ਦੱਸਣ ਤੋਂ ਚੰਗਾ ਹੈ। ਇੱਕ ਵਾਰ ਦੇਖਣਾ ਸੌ ਇੱਕ ਵਾਰ ਵੇਖਣਾ ਸੌ ਵਾਰ ਦੱਸਣ ਤੋਂ ਚੰਗਾ ਹੈ। ਇਸ ਲਈ ਪ੍ਰਤੱਖ ਅਨੁਭਵ ਸਭ ਤੋਂ ਵਧੀਆ ਹੈਗਾ ਜੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਤਜਰਬੇ ਵਰਗਾ ਕੋਈ ਅਧਿਆਪਕ ਨਹੀਂ, ਪਰ ਪ੍ਰਤੱਖ ਅਨੁਭਵ ਤਾਂ ਸੰਭਵ ਨਹੀਂ ਹਨ, ਕਿਉਂਕਿ ਇਹ ਘਟਨਾਵਾਂ ਬੀਤ ਚੁੱਕੀਆਂ ਹੁੰਦੀਆਂ ਹਨ। ਕਿਉਂਕਿ ਜਿਵੇਂ ਕੋਈ ਹਿਸਟਰੀ ਦਾ ਚੈਪਟਰ ਹੈ ਤਾਂ ਉਹ ਚੀਜ਼ ਤਾਂ ਬੀਤ ਚੁੱਕੀ ਹੈ, ਤਾਂ ਉਹ ਹੁਣ ਜਵਾਕ ਪ੍ਰਤੱਖ ਅਨੁਭਵ ਕਿਵੇਂ ਕਰੂਗਾ, ਹੈ ਨਾ? ਅਜਿਹੀ ਸਥਿਤੀ ਵਿੱਚ ਅਪਰਤੱਖ ਅਨੁਭਵਾਂ 'ਤੇ ਨਿਰਭਰ ਹੋਣਾ ਪੈਂਦਾ ਹੈ। ਇਹਨਾਂ ਨੂੰ ਪ੍ਰਤੀਨਿਧ ਅਨੁਭਵ ਕਹਿੰਦੇ ਹਨ। ਕਿ ਇੱਥੇ ਨਾ ਆਓ, ਕਿਉਂਕਿ ਇਹ ਕਿਸੇ ਹੋਰ ਦੁਆਰਾ ਪ੍ਰਾਪਤ ਹੁੰਦੇ ਹਨ। ਇਹਨਾਂ ਨੂੰ ਸਿੱਖਣ ਸਿਖਾਉਣ ਦੇ ਸਾਧਨ ਜਾਂ ਸਮੱਗਰੀ ਕਹਿੰਦੇ ਹਨ। ਸਿੱਖਣ ਸਿਖਾਉਣ ਸਮੱਗਰੀ ਦੀ ਮਹੱਤਤਾ। ਆਧੁਨਿਕ ਸਿੱਖਿਆ ਪ੍ਰਣਾਲੀ ਵਿੱਚ ਦੇਖਣ ਸੁਣਨ ਸਾਧਨਾਂ ਨੂੰ ਇੰਨੀ ਮਹੱਤਤਾ ਦਿੰਦੀ ਦਿੱਤੀ ਗਈ ਹੈ ਕਿ ਇਹ ਅਧਿਆਪਕਾਂ ਦੇ ਅਟੁੱਟ ਅੰਗ ਬਣ ਗਏ ਹਨ। ਆਹ ਦੇਖੋ, ਪ੍ਰਸ਼ਨ ਬਣੂਗਾ ਬਹੁਤ ਵਧੀਆ। ਕੀ ਪ੍ਰਸ਼ਨ ਬਣੂਗਾ? ਆਧੁਨਿਕ ਨਹੀਂ ਆਧੁਨਿਕ ਸਿੱਖਿਆ ਪ੍ਰਣਾਲੀ, ਆਧੁਨਿਕ ਸਿੱਖਿਆ ਪ੍ਰਣਾਲੀ ਵਿੱਚ, ਆਧੁਨਿਕ ਸਿੱਖਿਆ ਪ੍ਰਣਾਲੀ ਵਿੱਚ ਅਧਿਆਪਕ ਅਧਿਆਪਕ ਦਾ ਅਟੂਟ ਅੰਗ, ਆਧੁਨਿਕ ਸਿੱਖਿਆ ਪ੍ਰਣਾਲੀ ਵਿੱਚ ਅਧਿਆਪਕ ਦਾ ਅਟੂਟ ਅੰਗ ਕਿਸ ਨੂੰ ਆਖਿਆ ਗਿਆ ਹੈ? ਕਿਹਨੂੰ ਆਖਿਆ ਗਿਆ ਵੀ? ਸਿੱਖਣ ਸਿਖਾਉਣ ਸਮੱਗਰੀ ਨੂੰ, ਸਿੱਖਣ ਸਿਖਾਉਣ ਸਮੱਗਰੀ ਨੂੰ। ਇਹਨਾਂ ਦੀ ਵਰਤੋਂ ਇਹਨਾਂ ਦੀ ਵਰਤੋਂ ਸਿੱਖਣ ਪ੍ਰਕਿਰਿਆ ਨੂੰ ਸਰਲ, ਰੋਚਕ ਤੇ ਪ੍ਰਭਾਵਸ਼ਾਲੀ ਬਣਾਉਣ ਵਿੱਚ ਸਹਾਇਤਾ ਕਰਦੀ ਹੈ। ਇਹਨਾਂ ਸਾਧਨਾਂ ਰਾਹੀਂ ਸਿੱਖਣ ਸਮੇਂ ਬੱਚੇ ਇੱਕ ਤੋਂ ਵੱਧ ਗਿਆਨ ਇੰਦਰੀਆਂ ਦਾ ਪ੍ਰਯੋਗ ਕਰਦੇ ਹਨ। ਆਧੁਨਿਕ ਸਿੱਖਿਆ ਪ੍ਰਣਾਲੀ ਵਿੱਚ ਦੇਖਣ ਸੁਣਨ ਸਾਧਨਾਂ ਨੂੰ ਇੰਨੀ ਮਹੱਤਤਾ ਦਿੱਤੀ ਗਈ ਹੈ ਕਿ ਇਹਨਾਂ ਅਧਿਆਪ ਇਹ ਅਧਿਆਪਕ ਦੇ ਅਟੂਟ ਅੰਗ ਬਣ ਗਏ ਹਨ। ਇਹਨਾਂ ਦੀ ਵਰਤੋਂ ਸਿੱਖਣ ਪ੍ਰਕਿਰਿਆ ਨੂੰ ਸਰਲ, ਰੋਚਕ ਅਤੇ ਪ੍ਰਭਾਵਸ਼ਾਲੀ ਬਣਾਉਣ ਵਿੱਚ ਸਹਾਇਤਾ ਕਰਦੀ ਹੈ। ਇਹਨਾਂ ਸਾਧਨਾਂ
For that, you'll have to turn.
ਬੱਚੇ ਸਿਰਫ ਦੇਖ ਕੇ ਹੀ ਨਹੀਂ, ਸਗੋਂ ਛੂਹ ਕੇ ਵੀ ਗਿਆਨ ਪ੍ਰਾਪਤ ਕਰਦੇ ਹਨ। ਪਰਿਭਾਸ਼ਾ, ਹੁਣ ਪਰਿਭਾਸ਼ਾ ਦੇਖੋ ਜੀ, ਆਹ ਚੀਜ਼ ਪਰਿਭਾਸ਼ਾ ਜੇ ਜੇ ਵੈਬਰ ਅਨੁਸਾਰ, ਜੋਸਫ ਜੇ ਵੈਬਰ ਅਨੁਸਾਰ ਜਾਂ ਜੇ ਜੇ ਵੈਬਰ ਅਨੁਸਾਰ ਗਿਆਨ ਗ੍ਰਹਿਣ ਪ੍ਰਕਿਰਿਆ ਸਮੇਂ ਵਿਅਕਤੀ ਚਾਲੀ ਫੀਸਦੀ ਗਿਆਨ ਅੱਖਾਂ ਨਾਲ, ਪੱਚੀ ਫੀਸਦੀ ਕੰਨਾਂ ਨਾਲ, ਸਤਾਰਾਂ ਫੀਸਦੀ ਛੂਹਣ ਨਾਲ, ਪੰਦਰਾਂ ਫੀਸਦੀ ਭਿੰਨ ਭਿੰਨ ਸਰੀਰਕ ਅਨੁਭਵਾਂ ਨਾਲ ਅਤੇ ਤਿੰਨ ਫੀਸਦੀ ਸਵਾਦ ਚੱਖ ਕੇ ਜਾਂ ਸੁੰਘ ਕੇ ਪ੍ਰਾਪਤ ਕਰਦਾ ਹੈ। ਦੁਬਾਰਾ ਸੁਣੋ, ਜੋਸਫ ਜੀ ਵੈਬਰ ਅਨੁਸਾਰ ਗਿਆਨ ਗ੍ਰਹਿਣ ਪ੍ਰਕਿਰਿਆ ਸਮੇਂ ਵਿਅਕਤੀ ਚਾਲੀ ਫੀਸਦੀ ਗਿਆਨ ਅੱਖਾਂ ਨਾਲ, ਪੱਚੀ ਫੀਸਦੀ ਕੰਨਾਂ ਨਾਲ, ਸਤਾਰਾਂ ਫੀਸਦੀ ਛੂਹਣ ਨਾਲ, ਪੰਦਰਾਂ ਫੀਸਦੀ ਭਿੰਨ ਭਿੰਨ ਸਰੀਰਕ ਅਨੁਭਵਾਂ ਨਾਲ ਅਤੇ ਤਿੰਨ ਫੀਸਦੀ ਸੁਆਦ ਚੱਖ ਕੇ ਜਾਂ ਸੁੰਘ ਕੇ ਪ੍ਰਾਪਤ ਕਰਦਾ ਹੈ।
ਆਹ ਹੈਗੀ ਜੀ ਵੈਬਰ ਜੀ ਦੀ ਪਰਿਭਾਸ਼ਾ। ਦੇਖਣ ਸੁਣਨ ਸਾਧਨ, ਦੇਖਣ ਸੁਣਨ ਸਾਧਨਾਂ ਦਾ ਪ੍ਰਯੋਗ ਸਥੂਲ ਤੋਂ ਸੂਖਮ ਵੱਲ ਸਿੱਖਿਆ ਸੂਤਰ ਤੇ ਆਧਾਰਿਤ ਹੈ। ਸਥੂਲ ਤੋਂ ਸੂਖਮ ਕੀ ਹੁੰਦਾ ਹੈ ਜੀ? ਕਿ ਪਹਿਲਾਂ ਪੂਰੇ ਚੀਜ਼, ਜਿਹੜੀ ਚੀਜ਼ ਪੜ੍ਹਾਉਣੀ ਹੈ ਨਾ, ਉਹਦਾ ਮੋਟਾ ਵੇਰਵਾ ਦੇਵਾਂਗੇ ਪੂਰਾ, ਠੀਕ ਹੈ। ਕਿ ਮਤਲਬ ਜਿਵੇਂ ਆਪਾਂ ਪੜ੍ਹਾਉਣਾ ਕੋਈ ਟੋਪਿਕ, ਪਹਿਲਾਂ ਉਸ ਪੂਰੇ ਟੋਪਿਕ ਦਾ ਜਿੰਨਾ ਵੀ ਮੋਟਾ ਮੋਟਾ ਹਿੱਸਾ ਹੈਗਾ ਉਹਨੂੰ ਪੜ੍ਹਾਵਾਂਗੇ। ਫਿਰ ਜਿਵੇਂ ਮੋਟੇ ਮੋਟੇ ਪੰਜ ਹਿੱਸੇ ਹੈਗੇ, ਫਿਰ ਕੀ ਕਰਾਂਗੇ? ਇੱਕ ਇੱਕ ਹਿੱਸੇ ਨੂੰ ਚੱਕ ਕੇ ਪੜ੍ਹਾਵਾਂਗੇ, ਪੰਜੇ ਹਿੱਸੇ। ਫਿਰ ਜੇ ਮੰਨ ਲਓ ਇੱਕ ਪਹਿਲਾ ਹਿੱਸਾ, ਉਹਦੇ ਵਿੱਚ ਤਿੰਨ ਪਾਰਟ ਹੈਗੇ, ਤਾਂ ਫਿਰ ਉਹ ਤਿੰਨ ਪਾਰਟਾਂ ਨੂੰ ਹੋਰ ਜ਼ਿਆਦਾ ਸੂਖਮ ਤਰੀਕੇ ਨਾਲ ਪੜ੍ਹਾਵਾਂਗੇ। ਤਾਂ ਆਹ ਹੋ ਗਿਆ ਸਥੂਲ ਤੋਂ ਸੂਖਮ, ਮਤਲਬ ਪੂਰਾ ਵੱਡਾ ਹਿੱਸਾ, ਫਿਰ ਉਹਦੇ ਛੋਟੇ ਛੋਟੇ ਟੁਕੜੇ ਕਰਕੇ ਪੜ੍ਹਾਉਣਾ। ਔਖੀ ਤੋਂ ਸੌਖੀ ਗੱਲ ਨੂੰ ਇਹਨਾਂ ਸਾਧਨਾਂ ਰਾਹੀਂ ਸਫਲਤਾਪੂਰਵਕ ਸਮਝਾਇਆ ਜਾ ਸਕਦਾ ਹੈ। ਮਤਲਬ ਪਹਿਲਾਂ ਇੱਕ ਔਖੀ ਗੱਲ ਹੈ ਨਾ, ਔਖੀ ਤੋਂ ਸੌਖੀ ਗੱਲ ਨੂੰ, ਮਤਲਬ ਪਹਿਲਾਂ ਕੀ ਹੈ, ਸੌਖੀ ਸੌਖੀ ਗੱਲਾਂ ਸਮਝਾਈ ਜਾਊਗੀ, ਫਿਰ ਔਖੀ ਗੱਲ ਗੱਲ ਵੱਲ ਜਾਇਆ ਜਾਊਗਾ, ਹੈ ਨਾ। ਜੇ ਆਹੀ ਆਪਣੇ ਕੋਲ ਸਹਾਇਕ ਸਮੱਗਰੀ ਹੋਊਗੀ ਤਾਂ ਆਪਾਂ ਉਸੇ ਔਖੀ ਗੱਲ ਨੂੰ ਸੌਖਾ ਕਰਕੇ ਸਮਝਾ ਸਕਦੇ ਹਾਂ। ਦੇਖਣ ਸੁਣਨ ਸਾਧਨਾਂ ਦਾ ਅਰਥ। ਦੇਖਣ ਸੁਣਨ ਸਾਧਨ ਤਿੰਨ ਸ਼ਬਦਾਂ ਦਾ ਜੋੜ ਹੈ, ਦੇਖਣ ਪਲੱਸ ਸੁਣਨ ਪਲੱਸ ਸਾਧਨ। ਦੇਖਣ ਦਾ ਦੇਖਣ ਦਾ ਅਰਥ ਹੈ ਜਿਸ ਨੂੰ ਦੇਖਿਆ ਜਾ ਸਕੇ, ਸੁਣਨ ਦਾ ਅਰਥ ਹੈ ਜਿਸ ਨੂੰ ਸੁਣਿਆ ਜਾ ਸਕੇ। ਦੇਖਣ ਸੁਣਨ ਸਾਧਨ ਉਹ ਹਨ ਜਿਨ੍ਹਾਂ ਨੂੰ ਦੇਖਿਆ ਵੀ ਜਾ ਸਕਦਾ ਹੈ ਅਤੇ ਸੁਣਿਆ ਵੀ ਜਾ ਸਕਦਾ ਹੈ। ਆ ਜਾਓ ਜੀ, ਹੁਣ ਮਾੜਾ ਜਿਹਾ ਹੋਰ ਦੇਖੀਏ ਪਰਿਭਾਸ਼ਾ। ਇੱਕ ਹੋਰ ਪਰਿਭਾਸ਼ਾ ਕਿਹਦੀ ਹੈ ਜੀ? ਈ ਸੀ ਡੈਂਟ, ਇੰਸੀਡੈਂਟ ਨਹੀਂ ਜੀ, ਈਸੀਡੈਂਟ, ਠੀਕ ਹੈ। ਇੰਸੀਡੈਂਟ ਨਾ ਸਮਝ ਲੈਣਾ, ਨਾ ਐਕਸੀਡੈਂਟ ਸਮਝਣਾ ਹੈ ਹੈਗਾ ਜੀ। ਈ ਸੀ ਡੈਂਟ ਦੀ ਪਰਿਭਾਸ਼ਾ। ਦੇਖਣ ਸੁਣਨ ਸਮੱਗਰੀ ਉਹ ਹੈ ਜੋ ਸ਼੍ਰੇਣੀ ਵਿੱਚ ਜਾਂ ਹੋਰ ਸਿੱਖਿਆ ਪਰਿਸਥਿਤੀਆਂ ਸ਼੍ਰੇਣੀ ਵਿੱਚ ਜਾਂ ਹੋਰ ਸਿੱਖਿਆ ਪਰਿਸਥਿਤੀਆਂ ਵਿੱਚ ਲਿਖਤ ਜਾਂ ਬੋਲੀ ਗਈ ਪਾਠ ਸਮੱਗਰੀ ਨੂੰ ਸਮਝਣ ਵਿੱਚ ਸਹਾਇਤਾ ਪ੍ਰਦਾਨ ਕਰਦੀ ਹੈ। ਦੇਖਣ ਸੁਣਨ ਸਮੱਗਰੀ ਉਹ ਹੈ ਜੋ ਸ਼੍ਰੇਣੀ ਵਿੱਚ ਜਾਂ ਹੋਰ ਸਿੱਖਿਆ ਪਰਿਸਥਿਤੀਆਂ ਵਿੱਚ ਲਿਖਤ ਜਾਂ ਬੋਲੀ ਗਈ ਪਾਠ ਸਮੱਗਰੀ ਨੂੰ ਸਮਝਣ ਵਿੱਚ ਸਹਾਇਤਾ ਪ੍ਰਦਾਨ ਕਰਦੀ ਹੈ।
ਇਸ ਸਮੱਗਰੀ ਨੂੰ ਦੇਖਣ ਸੁਣਨ ਸਮੱਗਰੀ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਸਾਧਨ ਵਿਦਿਆਰਥੀਆਂ ਦੀਆਂ ਦੇਖਣ ਅਤੇ ਸੁਣਨ ਇੰਦਰੀਆਂ ਨੂੰ ਕਿਸੇ ਨਾ ਕਿਸੇ ਮਾਤਰਾ ਵਿੱਚ ਪ੍ਰਭਾਵਿਤ ਕਰਦੇ ਹਨ। ਇਹਨਾਂ ਦੇ ਪ੍ਰਯੋਗ ਨਾਲ ਬੱਚਿਆਂ ਦੀਆਂ ਦੇਖਣ ਸੁਣਨ ਇੰਦਰੀਆਂ ਕਿਰਿਆਸ਼ੀਲ ਅਤੇ ਚੁਸਤ ਹੋ ਜਾਂਦੀਆਂ ਹਨ। ਆਹ ਤਾਂ ਸਾਰਿਆਂ ਨੂੰ ਪਤਾ ਹੋਣਾ ਤੁਹਾਨੂੰ ਕਿ ਜੇ ਕੋਈ ਮਾਡਲ ਬੱਚਿਆਂ ਸਾਹਮਣੇ ਰੱਖਿਆ ਜਾਊਗਾ ਤਾਂ ਟੀਚਰ ਉਸ ਮਾਡਲ ਬਾਰੇ ਦੱਸੂਗਾ ਕਿ ਮੰਨ ਲਓ ਆਹ ਕਿਸੇ ਕਿਲ੍ਹੇ ਦਾ ਮਾਡਲ ਹੈਗਾ, ਜੈਸਲਮੇਰ ਦੇ ਕਿਲ੍ਹੇ ਦਾ ਮੰਨ ਲਓ। ਜਵਾਕ ਉਸ ਮਾਡਲ ਨੂੰ ਦੇਖੂਗੇ ਤਾਂ ਉਹਨਾਂ ਦੀ ਅੱਖਾਂ ਕੰਮ ਕਰੂਗੀ ਅਤੇ ਟੀਚਰ ਜਿਹੜਾ ਬੋਲੂਗਾ ਉਹਦੇ ਨਾਲ ਉਹਨਾਂ ਦੇ ਕੰਮ ਕਰਨ ਕੰਮ ਜਿਹੜੇ ਹੈ ਕੰਨ ਹੈਗੇ ਜਿਹੜੇ ਉਹ ਕੰਮ ਕਰੂਗੇ। ਤਾਂ ਦੇਖਣ ਅਤੇ ਸੁਣਨ ਦੋਵੇਂ ਇੰਦਰੀਆਂ ਕੰਮ ਕਰੂਗੀਆਂ। ਇਸ ਪ੍ਰਕਾਰ ਦੇਖਣ ਸੁਣਨ ਦੇ ਸਾਧਨਾਂ ਜਾਂ ਸਮੱਗਰੀ ਤੋਂ ਭਾਵ ਉਹ ਸਾਧਨ, ਤਕਨੀਕ ਜਾਂ ਸੰਦ ਹਨ ਜਾਂ ਉਹ ਸਾਰੇ ਨਿੱਕ ਸੁੱਕ ਤੋਂ ਹੈ। ਨਿੱਕ ਸੁੱਕ, ਨਿੱਕ ਸੁੱਕ, ਆਹ ਸ਼ਬਦ ਯਾਦ ਰੱਖਿਓ ਵੀ, ਨਿੱਕ ਸੁੱਕ। ਪੰਜਾਬੀ ਭਾਸ਼ਾ ਸਮ ਸਿੱਖਣ ਵਿੱਦਿਆ ਵਿੱਚ, ਪੰਜਾਬੀ ਭਾਸ਼ਾ ਸਿੱਖਣ ਵਿੱਚ ਨਿੱਕ ਸੁੱਖ ਕਿਹਨੂੰ ਆਖਿਆ ਗਿਆ ਹੈ? ਸਿੱਖਣ ਸਹਾਇਕ ਸਮੱਗਰੀ ਨੂੰ ਹੈ ਤੋਂ ਹੈ ਜਿਹੜਾ ਸਰਬ ਪ੍ਰਮਾਣਿਤ ਹੈ ਅਤੇ ਜਿਨ੍ਹਾਂ ਦੀ ਚੋਣ ਕਰਕੇ ਇੱਕ ਅਧਿਆਪਕ ਪੜ੍ਹਾਉਣ ਸਮੇਂ ਆਪਣੇ ਵਿਦਿਆਰਥੀਆਂ ਦੀ ਉਤਸੁਕਤਾ ਨੂੰ ਜਗਾ ਸਕਦਾ ਹੈ ਅਤੇ ਔਖੇ ਤੋਂ ਔਖੇ ਵਿਸ਼ੇ ਨੂੰ ਸਰਲ, ਸਪਸ਼ਟ ਅਤੇ ਦਿਲਚਸਪ ਬਣਾ ਸਕਦਾ। ਜਿਵੇਂ ਹਿਸਟਰੀ ਹੈ, ਹਿਸਟਰੀ ਦਾ ਹਿਸਟਰੀ ਜਿਹੜੀ ਹੁੰਦੀ ਉਹ ਬਹੁਤ ਬੋਰ ਹੁੰਦੀ ਹੈ ਨਾ, ਬੋਰ ਸਬਜੈਕਟ ਹੁੰਦਾ ਜਵਾਕਾਂ ਵਾਸਤੇ। ਤਾਂ ਟੀਚਰ ਸਿੱਖਣ ਸਹਾਇਕ ਸਮੱਗਰੀ ਦਾ ਉਪਯੋਗ ਕਰਕੇ ਜਾਂ ਕਿਸੇ ਕਹਾਣੀ ਵਿਧੀ ਦਾ ਪ੍ਰਯੋਗ ਕਰਕੇ, ਹੈ ਨਾ, ਜਵਾਕਾਂ ਨੂੰ ਉਹੀ ਬੋਰਿੰਗ ਸਬਜੈਕਟ ਰੁਚੀਕਰ ਬਣਾ ਕੇ ਪੜ੍ਹਾ ਸਕਦਾ ਹੈ। ਸਹਾਇਕ ਸਮੱਗਰੀ ਦਾ ਵਰਣੀ ਵਰਗੀਕਰਨ। ਸਿੱਖਿਆ ਸਹਾਇਕ ਸਮੱਗਰੀ ਦਾ ਵਰਗੀਕਰਨ ਕਈ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਗਿਆਨ ਇੰਦਰੀਆਂ ਦੇ ਪ੍ਰਯੋਗ ਦੇ ਆਧਾਰ 'ਤੇ ਪਹਿਲਾ ਸਿਰਫ ਸੁਣਨ ਵਾਲੇ ਸਾਧਨ, ਦੂਜਾ ਸਿਰਫ ਦੇਖਣ ਵਾਲੇ ਸਾਧਨ ਅਤੇ ਤੀਜਾ ਦੇਖਣ ਸੁਣਨ ਸਾਧਨ। ਪ੍ਰਯੋਗਿਕੀ ਦੇ ਆਧਾਰ 'ਤੇ ਸਰਲ, ਕਠੋਰ ਯੰਤਰ, ਕਠੋਰ ਯੰਤਰ ਅਤੇ ਸਾਫਟਵੇਅਰ। ਸਰਲ, ਕਠੋਰ ਯੰਤਰ, ਕਠੋਰ ਯੰਤਰ ਅਤੇ ਸਾਫਟਵੇਅਰ। ਪ੍ਰਯੋਗਿਕੀ ਦੇ ਆਧਾਰ 'ਤੇ ਸਰਲ, ਕਠੋਰ, ਕਠੋਰ ਯੰਤਰ ਅਤੇ ਸਾਫਟਵੇਅਰ। ਮਹੱਤਵਪੂਰਨ ਦੇਖਣ ਸੁਣਨ ਸਾਧਨਾਂ ਦਾ ਵੇਰਵਾ। ਪਹਿਲਾ, ਸਿਰਫ ਸੁਣਨ ਸਹਾਇਕ ਸਾਧਨ। ਇਹ ਸਾਧਨ ਕੇਵਲ ਕੰਨਾਂ 'ਤੇ ਪ੍ਰਭਾਵ ਪਾਉਂਦੇ ਹਨ, ਜਿਵੇਂ ਰੇਡੀਓ, ਟੇਪ ਰਿਕਾਰਡਰ। ਇਹ ਮਸ਼ੀਨ ਬਿਜਲੀ ਜਾਂ ਬੈਟਰੀ ਨਾਲ ਚੱਲਦੀ ਹੈ। ਇਸ ਵਿੱਚ ਕਿਸੇ ਵੀ ਗੱਲ ਨੂੰ ਰਿਕਾਰਡ ਕਰਕੇ ਸੁਣਿਆ ਜਾ ਸਕਦਾ ਹੈ। ਟੇਪ ਰਿਕਾਰਡਰ ਦੇ ਟੇਪ ਅਸਥਾਈ ਹੁੰਦੇ ਹਨ। ਅਸਥਾਈ ਅਸਥਾਈ ਕਿਹਦੇ ਟੇਪ ਕਿਉਂ ਹੁੰਦੇ ਹਨ? ਕਿਉਂਕਿ ਟੇਪ ਰਿਕਾਰਡਰ ਦੀ ਜਿਹੜੀ ਰੀਲ ਹੁੰਦੀ ਹੈ ਨਾ, ਉਹਨੂੰ ਵਾਰ-ਵਾਰ ਭਰਵਾਇਆ ਜਾ ਸਕਦਾ ਹੈ, ਇਸ ਵਾਸਤੇ।
ਗ੍ਰਾਮੋਫੋਨ। ਟੇਪ ਰਿਕਾਰਡਰ ਵਿੱਚ ਟੇਪ ਨੂੰ ਆਵਾਜ਼ ਰਿਕਾਰਡ ਕਰਨ ਲਈ ਵਰਤਿਆ ਜਾਂਦਾ ਹੈ, ਜਦੋਂ ਕਿ ਗ੍ਰਾਮੋਫੋਨ ਵਿੱਚ ਰਿਕਾਰਡ ਵਰਤੇ ਜਾਂਦੇ ਹਨ। ਇਸ ਵਿੱਚ ਆਵਾਜ਼ ਨੂੰ ਉਸੇ ਵੇਲੇ ਟੇਪ ਨਹੀਂ ਕੀਤਾ ਜਾ ਸਕਦਾ। ਇਸ ਵਿੱਚ ਭਰੇ ਹੋਏ ਰਿਕਾਰਡ ਹੀ ਵਜਾਏ ਜਾ ਸਕਦੇ ਹਨ। ਇਸ ਦੁਆਰਾ ਬੱਚਿਆਂ ਨੂੰ ਸ਼ੁੱਧ ਭਾਸ਼ਾ ਦਾ ਗਿਆਨ ਦਿੱਤਾ ਜਾਂਦਾ ਹੈ। ਲਿੰਗੁਆਫੋਨ, ਇਹ ਗ੍ਰਾਮੋਫੋਨ ਦਾ ਹੀ ਇੱਕ ਕਿਸਮ ਹੈ। ਚੰਗੇ ਲਿੰਗੁਆਫੋਨ ਵਿੱਚ ਆਵਾਜ਼ ਨੂੰ ਰਿਕਾਰਡ ਕਰਨ ਦਾ ਸਾਧਨ ਵੀ ਹੁੰਦਾ ਹੈ। ਇਸ ਵਿੱਚ ਟੇਪ ਰਿਕਾਰਡ ਅਤੇ ਗ੍ਰਾਮੋਫੋਨ ਦੋਵਾਂ ਦੇ ਗੁਣ ਹੁੰਦੇ ਹਨ। ਹੁਣ ਦੇਖੋ, ਗ੍ਰਾਮੋਫੋਨ ਅਤੇ ਲਿੰਗੁਆਫੋਨ ਹੈ ਨਾ, ਮਤਲਬ ਕਿ ਗ੍ਰਾਮੋਫੋਨ ਦਾ ਅਪਗ੍ਰੇਡਡ ਅਪਗ੍ਰੇਡਡ ਵਰਜਨ ਕਿਹੜਾ ਹੈ ਜੀ? ਲਿੰਗੁਆਫੋਨ। ਕਿਉਂ? ਕਿਉਂਕਿ ਗ੍ਰਾਮੋਫੋਨ ਵਿੱਚ ਕੀ ਹੈ? ਰਿਕਾਰਡਡ, ਰਿਕਾਰਡ ਜਿਹੜੇ ਹੁੰਦੇ ਨਾ, ਉਹ ਰਿਕਾਰਡ, ਰਿਕਾਰਡ ਦਾ ਮਤਲਬ ਰਿਕਾਰਡ ਕਰਕੇ ਭਰਿਆ ਹੋਇਆ ਗਾਣਾ, ਕੋਈ ਬੋਲੀ, ਕੋਈ ਕਹਾਣੀ ਹੋਈ, ਠੀਕ ਹੈ। ਅਤੇ ਲਿੰਗੁਆਫੋਨ ਕੀ ਹੈ? ਗ੍ਰਾਮੋਫੋਨ ਦਾ ਹੀ ਵੱਡਾ ਰੂਪ ਹੈ, ਜਿਹਦੇ ਵਿੱਚ ਹੁਣ ਆਪਾਂ ਆਵਾਜ਼ ਨੂੰ ਰਿਕਾਰਡ ਵੀ ਕਰ ਸਕਦੇ ਹਾਂ। ਸਿਰਫ ਦੇਖਣ ਸਹਾਇਕ ਸਾਧਨ, ਇਹ ਸਾਧਨ ਅੱਖਾਂ ਉੱਤੇ ਪ੍ਰਭਾਵ ਪਾਉਂਦੇ ਹਨ, ਜਿਵੇਂ ਚਾਕ ਦਾ ਬੋਰਡ। ਇਸ ਤੋਂ ਬਿਨਾਂ ਸ਼੍ਰੇਣੀ ਦਾ ਕਮਰਾ ਅਧੂਰਾ ਹੈ। ਹੁਣ ਆਹ ਪ੍ਰਸ਼ਨ, ਇਸ ਤੋਂ ਬਿਨਾਂ ਸ਼੍ਰੇਣੀ ਦਾ ਕਮਰਾ ਅਧੂਰਾ ਹੈ। ਪ੍ਰਸ਼ਨ ਆ ਜੇ, ਕਿਹਦੇ ਬਿਨਾਂ ਸ਼੍ਰੇਣੀ ਦਾ ਕਮਰਾ ਅਧੂਰਾ ਹੈ? ਕਿਹਦੇ ਬਿਨਾਂ? ਚਾਕ ਬੋਰਡ ਦੇ। ਪਹਿਲਾਂ ਸਕੂਲਾਂ ਵਿੱਚ ਬਲੈਕ ਬੋਰਡ ਹੀ ਵਰਤਿਆ ਜਾਂਦਾ ਸੀ, ਪਰ ਅੱਜ ਕੱਲ੍ਹ ਹੋਰ ਰੰਗ ਵੀ ਵਰਤੇ ਜਾਂਦੇ ਹਨ, ਜਿਵੇਂ ਸਫੇਦ ਜਾਂ ਹਰਾ। ਇਸ ਨੂੰ ਅਧਿਆਪਕ ਦਾ ਸਾਥੀ। ਹਲੋ ਜੀ, ਪ੍ਰਸ਼ਨ ਹੋਰ ਆ ਗਿਆ। ਅਧਿਆਪਕ ਦਾ ਸਾਥੀ ਕਿਹਨੂੰ ਕਿਹਾ ਜਾਂਦਾ ਹੈ? ਚਾਕ ਬੋਰਡ। ਇਸ ਤੋਂ ਬਿਨਾਂ ਸ਼੍ਰੇਣੀ ਦਾ ਕਮਰਾ ਅਧੂਰਾ ਹੈ। ਪਹਿਲਾਂ ਸਕੂਲਾਂ ਵਿੱਚ ਬਲੈਕ ਬੋਰਡ ਹੀ ਵਰਤਿਆ ਜਾਂਦਾ ਸੀ, ਪਰ ਅੱਜ ਕੱਲ੍ਹ ਹੋਰ ਰੰਗ ਵੀ ਵਰਤੇ ਜਾਂਦੇ ਹਨ, ਜਿਵੇਂ ਸਫੇਦ ਜਾਂ ਹਰਾ। ਇਸ ਨੂੰ ਅਧਿਆਪਕ ਦਾ ਸਾਥੀ ਵੀ ਕਿਹਾ ਜਾਂਦਾ ਹੈ। ਜ਼ਮੀਨ ਤੋਂ ਇਸ ਦੀ ਉਚਾਈ ਛੱਤੀ ਇੰਚ ਦੇ ਲਗਭਗ ਹੋਣੀ ਚਾਹੀਦੀ ਹੈ। ਤਾਂ ਕਿੰਨੇ ਪ੍ਰਸ਼ਨ ਬਣ ਗਏ ਚਾਕ ਬੋਰਡ ਇਕੱਲੇ ਵਿੱਚੋਂ? ਤਿੰਨ ਪ੍ਰਸ਼ਨ। ਪਹਿਲਾ ਪ੍ਰਸ਼ਨ ਕੀ ਹੈ? ਕਿਹਦੇ ਬਿਨਾਂ ਸ਼੍ਰੇਣੀ ਦਾ ਕਮਰਾ ਅਧੂਰਾ ਹੈ ਨਾ? ਦੂਜਾ ਪ੍ਰਸ਼ਨ, ਅਧਿਆਪਕ ਦਾ ਸਾਥੀ। ਤਾਂ ਸ਼੍ਰੇਣੀ ਦਾ ਕਮਰਾ ਅਧੂਰਾ ਕਿਹਦੇ ਬਿਨਾਂ? ਚਾਕ ਬੋਰਡ ਬਿਨਾਂ। ਅਧਿਆਪਕ ਦਾ ਸਾਥੀ ਚਾਕ ਬੋਰਡ ਜਾਂ ਬੋਰਡ ਹੈ ਨਾ, ਜਾਂ ਬੋਰਡ। ਤੀਜਾ, ਚਾਕ ਬੋਰਡ ਜਾਂ ਹਰੇ ਬੋਰਡ ਦੀ, ਸਫੇਦ ਬੋਰਡ ਦੀ, ਵਾਈਟ ਬੋਰਡ ਦੀ, ਮਾਰਕਰ ਬੋਰਡ ਦੀ, ਮੈਗਨੈਟਿਕ ਬੋਰਡ ਦੀ ਉਚਾਈ ਜ਼ਮੀਨ ਤੋਂ ਕਿੰਨੀ ਹੋਣੀ ਚਾਹੀਦੀ ਹੈ ਜੀ? ਛੱਤੀ ਇੰਚ। ਕਿੰਨੀ? ਛੱਤੀ ਇੰਚ ਜਾਂ ਤਿੰਨ ਫੁੱਟ।
ਜਾਂ ਤਿੰਨ ਫੁੱਟ। ਉਹਦੇ ਬਾਅਦ 'ਚ ਜੀ ਵਾਸਤਵਿਕ ਪਦਾਰਥ। ਇਹਨਾਂ ਦੁਆਰਾ ਸਿੱਖਿਆ ਦੇਣ ਸਮੇਂ ਬੱਚੇ ਨੂੰ ਪ੍ਰਤੱਖ ਅਨੁਭਵ ਪ੍ਰਾਪਤ ਹੁੰਦੇ ਹਨ। ਵਾਸਤਵਿਕ ਪਦਾਰਥਾਂ ਨੂੰ ਦੇਖ ਕੇ ਬੱਚਾ ਆਪ ਅਨੁਭਵ ਪ੍ਰਾਪਤ ਕਰਦਾ ਹੈ। ਇਹਨਾਂ ਦੁਆਰਾ ਸਿੱਖਿਆ ਦੇਣ ਸਮੇਂ ਬੱਚਿਆਂ ਨੂੰ ਪ੍ਰਤੱਖ ਅਨੁਭਵ ਪ੍ਰਾਪਤ ਹੁੰਦੇ ਹਨ। ਵਾਸਤਵਿਕ ਪਦਾਰਥਾਂ ਨੂੰ ਦੇਖ ਕੇ ਬੱਚਾ ਆਪ ਅਨੁਭਵ ਪ੍ਰਾਪਤ ਕਰਦਾ ਹੈ। ਵਾਸਤਵਿਕ ਪਦਾਰਥ ਸਮਝ ਗਏ, ਰੀਅਲ ਚੀਜ਼। ਮਾਡਲ। ਕਈ ਵਾਸਤਵਿਕ ਪਦਾਰਥ ਇੰਨੇ ਵੱਡੇ ਹੁੰਦੇ ਹਨ ਕਿ ਉਹਨਾਂ ਨੂੰ ਸ਼੍ਰੇਣੀ ਸ਼੍ਰੇਣੀ ਵਿੱਚ ਲਿਆਇਆ ਨਹੀਂ ਜਾ ਸਕਦਾ। ਇਸ ਲਈ ਉਹਨਾਂ ਦੀ ਥਾਂ 'ਤੇ ਮਾਡਲ ਜਾਂ ਨਮੂਨਾ ਦਿਖਾ ਕੇ ਜਾਣਕਾਰੀ ਦਿੱਤੀ ਜਾਂਦੀ ਹੈ। ਉਦਾਹਰਣ ਦੇਖੋ ਜੀ, ਤਾਜ ਮਹਿਲ ਬਾਰੇ ਪੜ੍ਹਾਇਆ ਪੜ੍ਹਾਉਣਾ ਹੈ ਤਾਂ ਉਸ ਨੂੰ ਵਾਸਤਵਿਕ ਰੂਪ ਵਿੱਚ ਸ਼੍ਰੇਣੀ ਵਿੱਚ ਲਿਆਇਆ ਨਹੀਂ ਜਾ ਸਕਦਾ, ਤਾਂ ਉਸ ਨੂੰ ਉਸਦਾ ਨਮੂਨਾ ਦਿਖਾਇਆ ਜਾ ਸਕਦਾ ਹੈ। ਚਿੱਤਰ, ਮਤਲਬ ਜਿਹੜੀ ਚੀਜ਼ ਪੜ੍ਹਾਉਣੀ ਉਹਦਾ ਚਿੱਤਰ ਬਣਾ ਦਿਓ ਜਾਂ ਉਹਦਾ ਚਾਰਟ ਬਣਾ ਦਿਓ। ਬੁਲੇਟਿਨ ਬੋਰਡ, ਆਹ ਚੀਜ਼ ਕੀ ਹੈ? ਦੇਖੋ ਬੁਲੇਟਿਨ ਬੋਰਡ। ਬੁਲੇਟਿਨ ਬੋਰਡ, ਇਸ ਨੂੰ ਸੂਚਨਾ ਬੋਰਡ ਵੀ ਕਿਹਾ ਜਾਂਦਾ ਹੈ। ਇਸ ਉੱਪਰ ਭਿੰਨ ਭਿੰਨ ਪ੍ਰਕਾਰ ਦੀ ਸਮੱਗਰੀ, ਚਿੱਤਰ, ਵਿਅੰਗ ਚਿੱਤਰ, ਇਸ਼ਤਿਹਾਰ, ਮਾਨ ਚਿੱਤਰ ਅਤੇ ਗ੍ਰਾਫ ਆਦਿ ਲਾਏ ਜਾਂਦੇ ਹਨ। ਉਹਦੇ ਬਾਅਦ 'ਚ ਜੀ ਇਸ ਦੁਆਰਾ ਦ੍ਰਿਸ਼ ਉਪਕਰਣਾਂ ਦੇ ਪ੍ਰਯੋਗ ਵਿੱਚ ਸਹਾਇਤਾ ਮਿਲਦੀ ਹੈ। ਫਲਾਲੈਨ ਬੋਰਡ। ਇਸ ਬੋਰਡ ਨੂੰ ਬਣਾਉਣ ਲਈ ਇੱਕ ਪਲਾਈਵੁੱਡ ਜਾਂ ਹਾਰਡਬੋਰਡ ਦਾ ਇੱਕ ਟੁਕੜਾ ਲਿਆ ਜਾਂਦਾ ਹੈ ਅਤੇ ਉਸ ਉੱਪਰ ਉਹਨਾਂ ਹੀ ਓਨਾ ਹੀ ਵੱਡਾ ਫਲਾਲੈਨ ਦਾ ਕੱਪੜਾ ਚਿਪਕਾ ਦਿੱਤਾ ਜਾਂਦਾ ਹੈ। ਖੁਰਦਰੇ ਕਾਗਜ਼ ਲੱਗੀ ਹੋਈ ਸਮੱਗਰੀ ਨੂੰ ਇਸ ਬੋਰਡ ਉੱਤੇ ਚਿਪਕਾ ਦਿੱਤਾ ਜਾਂਦਾ। ਦੇਖੋ ਜੀ, ਇੱਕ ਪਲਾਈਬੋਰਡ ਦਾ ਟੁਕੜਾ ਲਿੱਤਾ, ਠੀਕ ਹੈ। ਉਹਦੇ ਬਾਅਦ 'ਚ ਫਲਾਲੈਨ ਜਾਂ ਆਪਾਂ ਉਹਨੂੰ ਬੋਲਦੇ ਹਾਂ ਬੈਲ ਬੋਟਮ, ਜਿਹੜਾ ਬੈਲ ਬੋਟਮ ਦਾ ਕੱਪੜਾ ਹੁੰਦਾ ਸੀ ਨਾ, ਉਹ ਲੈਂਦੇ, ਠੀਕ ਹੈ। ਹੁਣ ਉਹ ਕੀ ਹੈ? ਖੁਰਦਰਾ ਹੁੰਦਾ। ਹੁਣ ਖੁਰਦਰਾ ਕਾਗਜ਼ ਉਹਦੇ ਨਾਲ ਲਾਵਾਂਗੇ ਨਾ ਤਾਂ ਖੁਰ ਤੁਸੀਂ ਦੇਖੇ ਹੋਣੇ, ਜਿਵੇਂ ਕੋਈ ਕੋਚਿੰਗ ਸੈਂਟਰ, ਉਸ ਦੇ ਵਿੱਚ ਇਵੇਂ ਲੱਗਿਆ ਹੁੰਦਾ ਪਲਾਈਬੋਰਡ ਦਾ, ਉਹਦੇ ਉੱਤੇ ਲੱਗੀ ਹੁੰਦੀ ਹੈ ਬੈਲ ਬੋਟਮ, ਉਹਦੇ ਉੱਤੇ ਪਿੰਨ ਨਾਲ ਜਿਵੇਂ ਜੀਕੇ ਲਾ ਤਾ, ਹੋਰ ਲਾ ਤਾ, ਕੋਈ ਵੀ ਜ਼ਰੂਰੀ ਸੂਚਨਾ ਹੋ ਗਈ, ਉਹ ਲਾ ਦਿੰਦੇ ਹੈ। ਉਹਨੂੰ ਬੋਲਦੇ ਹੈ ਫਲਾਲੈਨ ਬੋਰਡ। ਜਾਦੂ ਦੀ ਲਾਲਟੈਨ। ਜਾਦੂ ਦੀ ਲਾਲਟੈਨ, ਇਸ ਮਸ਼ੀਨ ਦੇ ਪ੍ਰਯੋਗ ਲਈ ਸਲਾਈਡਾਂ ਦੀ ਲੋੜ ਪੈਂਦੀ ਹੈ। ਇਸ ਨਾਲ ਚਿੱਤਰਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਕਿਹਦੇ ਨਾਲ? ਜਾਦੂ ਦੀ ਲਾਲਟੈਨ ਨਾਲ। ਐਪੀਡਾਇਸਕੋਪ, ਇਹ ਯੰਤਰ ਛੋਟੇ ਚਿੱਤਰਾਂ ਨੂੰ ਵੱਡਾ ਕਰਕੇ ਪ੍ਰਦਰਸ਼ਿਤ ਕਰਦੇ ਹਨ, ਕਰਨ ਦਾ ਕੰਮ ਆਉਂਦਾ ਹੈ। ਇਹ ਜਾਦੂ ਦੀ ਲਾਲਟੈਨ ਦਾ ਸੁਧਰਿਆ ਹੋਇਆ ਰੂਪ ਹੈ। ਹੁਣ ਦੇਖੋ, ਜਾਦੂ ਦੀ ਲਾਲਟੈਨ, ਐਪੀਡਾਇਸਕੋਪ, ਓਵਰਹੈੱਡ ਪ੍ਰੋਜੈਕਟਰ, ਇਹ ਤਿੰਨੋਂ ਹੈ ਕੀ? ਪ੍ਰੋਜੈਕਟਰ ਦੇ ਰੂਪ, ਪ੍ਰੋਜੈਕਟਰ, ਠੀਕ ਹੈ।
ਲੇਕਿਨ ਜਾਦੂ ਦੀ ਲਾਲਟੈਨ ਤੇ ਜਿਹੜਾ ਐਪੀਡਾਇਸਕੋਪ ਹੈ ਨਾ, ਇਹ ਤਾਂ ਹੈਗਾ ਸਿਰਫ ਦੇਖਣ ਵਾਸਤੇ। ਤੇ ਜਿਹੜਾ ਹੁਣ ਜਿਹੜਾ ਅੱਜ ਕੱਲ੍ਹ ਆਧੁਨਿਕ ਪ੍ਰੋਜੈਕਟਰ, ਉਹਦੇ ਵਿੱਚ ਦੇਖਣ ਪਲੱਸ ਸੁਣਨ ਦੋਵੇਂ ਚੀਜ਼ ਆ ਗਈ ਜੀ। ਮਤਲਬ ਪ੍ਰੋਜੈਕਟਰ ਦੇ ਆਪ ਦੇ ਵਿੱਚ ਵੀ ਸਪੀਕਰ ਆਉਣ ਲੱਗੇ, ਤਾਂ ਦੇਖਣ ਸੁਣਨ ਦੋਵੇਂ ਹੋ ਗਿਆ ਹੁਣ ਪ੍ਰੋਜੈਕਟਰ। ਠੀਕ ਹੈ। ਦੇਖੋ, ਐਪੀਡਾਇਸਕੋਪ, ਇਹ ਯੰਤਰ ਛੋਟੇ ਚਿੱਤਰਾਂ ਨੂੰ ਵੱਡਾ ਕਰਕੇ ਪ੍ਰਦਰਸ਼ਿਤ ਕਰਨ ਦੇ ਕੰਮ ਆਉਂਦੇ ਹੈ। ਇਹ ਜਾਦੂ ਦੀ ਲਾਲਟੈਨ ਦਾ ਸੁਧਰਿਆ ਹੋਇਆ ਰੂਪ ਹੈ। ਓਵਰਹੈੱਡ ਪ੍ਰੋਜੈਕਟਰ, ਇਹ ਯੰਤਰ ਜਾਦੂ ਦੀ ਲਾਲਟੈਨ ਅਤੇ ਐਪੀਡਾਇਸਕੋਪ ਦਾ ਸੁਧਰਿਆ ਹੋਇਆ ਰੂਪ ਹੈ। ਇਹ ਪ੍ਰੋਜੈਕਟਰਾਂ ਦਾ ਨਵੀਨ ਪ੍ਰਕਾਰ ਹੈ। ਇਸ ਨੂੰ ਸ਼੍ਰੇਣੀ ਦੇ ਪਿਛਲੇ ਪਾਸੇ ਰੱਖ ਦਿੱਤਾ ਜਾਂਦਾ ਹੈ ਅਤੇ ਇੱਕ ਪਰਦੇ ਨੂੰ ਇਸ ਦੇ ਸਾਹਮਣੇ ਬਲੈਕ ਬੋਰਡ ਵਾਲੀ ਥਾਂ 'ਤੇ ਰੱਖਿਆ ਜਾਂਦਾ ਹੈ, ਜਿਸ ਕਿਸੇ ਵਿਸ਼ੇ ਵਸਤੂ ਦੀ ਸਲਾਈਡ ਜਾਂ ਸਧਾਰਨ ਲਿਖਤ ਨੂੰ ਪਰਦੇ ਉੱਤੇ ਪ੍ਰੋਜੈਕਟ ਕੀਤਾ ਜਾਂਦਾ ਹੈ। ਤਾਂ ਦੇਖੋ, ਜੇ ਕੁਐਸਚਨ ਆ ਜੇ ਇਹਨਾਂ ਵਿੱਚੋਂ ਸਹ ਦੇਖਣ ਸਹਾਇਕ ਸਮੱਗਰੀ ਕਿਹੜੀ ਹੈ, ਤਾਂ ਜਾਦੂ ਦੀ ਲਾਲਟੇਨ, ਮਤਲਬ ਜ਼ਿਆਦਾ ਪ੍ਰਭਾਵੀ। ਜਾਦੂ ਆ ਜੇ ਅਤੇ ਐਪੀਡਾਇਸਕੋਪ ਆ ਜੇ, ਤਾਂ ਸਹੀ ਉੱਤਰ ਮੰਨਿਆ ਜਾਊਗਾ ਐਪੀਡਾਇਸਕੋਪ। ਆ ਰੀਟ ਦੇ ਵਿੱਚ ਸਹੀ ਮੰਨਿਆ ਗਿਆ ਸੀ, ਠੀਕ ਹੈ। ਜਾਦੂ ਦੀ ਲਾਲਟੇਨ 'ਚ ਐਪੀਡਾਇਸਕੋਪ ਦੋਵੇਂ ਇੱਕ ਕੁਐਸਚਨ ਦੇ ਵਿੱਚ ਦੋਵੇਂ ਆ ਜਾਣ ਆਪਸ਼ਨ, ਤਾਂ ਆਪਣਾ ਉੱਤਰ ਹੋਊਗਾ ਐਪੀਡਾਇਸਕੋਪ। ਦੇਖਣ ਸੁਣਨ ਸਹਾਇਕ ਸਮੱਗਰੀ, ਦੇਖਣ ਸੁਣਨ ਸਹਾਇਕ ਸਮੱਗਰੀ ਜਾਂ ਸਾਧਨ, ਪਹਿਲਾ ਟੈਲੀਵਿਜ਼ਨ, ਦੂਜਾ ਕਲੋਜ਼ਡ ਸਰਕਟ ਦੂਰਦਰਸ਼ਨ ਸੀ ਸੀ ਟੀ ਵੀ। ਇਸ ਵਿੱਚ ਕੇਬਲ ਦੀ ਸਹਾਇਤਾ ਨਾਲ ਵਿਦਿਆਰਥੀਆਂ ਤੱਕ ਸੂਚਨਾਵਾਂ ਭੇਜੀਆਂ ਜਾਂਦੀਆਂ ਹਨ। ਕੇਬਲ ਦੀ ਸਹਾਇਤਾ ਨਾਲ ਵਿਦਿਆਰਥੀਆਂ ਤੱਕ ਸੂਚਨਾਵਾਂ ਭੇਜੀਆਂ ਜਾਂਦੀਆਂ ਹਨ। ਸਿਨੇਮਾ ਜਾਂ ਚਲਚਿੱਤਰ, ਕੰਪਿਊਟਰ ਅਤੇ ਮੋਬਾਈਲ। ਦੇਖਣ ਸੁਣਨ ਸਾਧਨਾਂ ਦੀ ਵਰਤੋਂ ਦੇ ਸਿਧਾਂਤ। ਦੇਖਣ ਸੁਣਨ ਸਾਧਨਾਂ ਸਿੱਖਿਆ ਪ੍ਰਕਿਰਿਆ ਦਾ ਇੱਕ ਜ਼ਰੂਰੀ ਅੰਗ ਹੈ। ਇਹਨਾਂ ਦੀ ਸਹਾਇਤਾ ਨਾਲ ਪਾਠ ਦੇ ਉਦੇਸ਼ ਸੌਖੀ ਤਰ੍ਹਾਂ ਪ੍ਰਾਪਤ ਕੀਤੇ ਜਾ ਸਕਦੇ ਹਨ। ਜੇਕਰ ਇਹਨਾਂ ਦਾ ਉਚਿਤ ਪ੍ਰਯੋਗ ਨਾ ਕੀਤਾ ਜਾਵੇ ਤਾਂ ਇਹਨਾਂ ਨੂੰ ਇਕੱਤਰ ਕਰਨ ਦਾ ਕੋਈ ਲਾਭ ਨਹੀਂ। ਇਹਨਾਂ ਤੋਂ ਵਧੀਆ ਨਤੀਜੇ ਹਾਸਲ ਕਰਨ ਲਈ ਕੁਝ ਮਾਰਗ ਦਰਸ਼ਕ ਸਿਧਾਂਤਾਂ ਨੂੰ ਖਿਆਲ ਵਿੱਚ ਰੱਖਣਾ ਪੈਂਦਾ ਹੈ। ਵਰਤੋਂ ਦੇ ਸਿਧਾਂਤ ਹੇਠ ਲਿਖੇ ਹਨ। ਪਹਿਲਾ, ਟੀਚਾ ਨਹੀਂ ਸਾਧਨ। ਦੇਖਣ ਸੁਣਨ ਉਪਕਰਨ ਸਾਧਨ ਹਨ, ਟੀਚਾ ਨਹੀਂ। ਇਹ ਸਾਧਨ ਵੀ ਸਹਾਇਕ ਹਨ, ਪ੍ਰਮੁੱਖ ਨਹੀਂ। ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਸਾਧਨਾਂ ਨੂੰ ਸਿੱਖਿਆ ਕਾਰਜ ਵਿੱਚ ਸਹਾਇਕ ਸਮੱਗਰੀ ਦੇ ਰੂਪ ਵਿੱਚ ਪ੍ਰਯੁਕਤ ਕਰਨਾ ਚਾਹੀਦਾ ਹੈ। ਕਹਿਣ ਦਾ ਮਤਲਬ ਆ ਹੈ ਕਿ ਵੇਖਣ ਸੁਣਨ ਸਾਧਨ ਜਿਹੜੇ ਜਾਂ ਸਹਾਇਕ ਸਮੱਗਰੀ, ਇਹਦਾ ਪ੍ਰਯੋਗ ਇੰਨਾ ਜ਼ਿਆਦਾ ਨਾ ਹੋ ਜੇ ਕਿ ਇਹ ਮੁੱਖ ਪੜ੍ਹਾਈ ਦਾ ਰੂਪ, ਮੁੱਖ ਪੜ੍ਹਾਈ ਦਾ ਸਥਾਨ ਲੈ ਲੇ। ਇਹਨੂੰ ਸਿਰਫ ਸਹਾਇਕ ਸਮੱਗਰੀ ਦੇ ਤੌਰ ਤੱਕ ਹੀ ਰੱਖਣਾ, ਮਤਲਬ ਇਹਦਾ ਪ੍ਰਯੋਗ ਉਨੇ ਚਿਰ ਤੱਕ, ਉਨੀ ਦੇਰ ਹੀ ਕਰਨਾ ਹੈ ਜਿੰਨੀ ਦੇਰ ਤੱਕ ਸਹਾਇਤਾ ਦਿੰਦਾ ਰਹੇ। ਠੀਕ ਹੈ, ਜਦੋਂ ਆਪ ਧਿਆਨ ਭਟਕਾਉਣ ਲੱਗ ਜਾਏ ਜਾਂ ਫਿਰ ਮੁੱਖ ਪੜ੍ਹਾਈ ਦਾ ਸਥਾਨ ਘੇਰਨ ਲੱਗ ਜਾਏ, ਤਾਂ ਇਹਦਾ ਹੁਣ ਫਿਰ ਉਹਦਾ ਉਪਯੋਗ ਆਪਾਂ ਨਹੀਂ ਕਰਨਾ। ਘੱਟ ਸੰਖਿਆ ਇੱਕ ਪਾਠ ਲਈ ਹੈ ਦੇਖਣ ਸੁਣਨ ਸਾਧਨਾਂ ਦੀ ਸੰਖਿਆ ਲੋੜ ਤੋਂ ਵਧੇਰੇ ਨਹੀਂ, ਮਤਲਬ ਕਿ ਸੀਮਿਤ ਸੰਖਿਆ ਹੋਣੀ ਚਾਹੀਦੀ ਹੈ, ਲੋੜ ਤੋਂ ਵਧੇਰੇ ਨਹੀਂ ਹੋਣੀ ਚਾਹੀਦੀ। ਦੇਖਣ ਸੁਣਨ ਸਾਧਨਾਂ ਦੀ ਚੋਣ। ਅਧਿਆਪਕ ਨੂੰ ਚੋਣ ਕਰਦੇ ਸਮੇਂ ਹੇਠ ਲਿਖੀਆਂ ਗੱਲਾਂ ਦਾ ਵਿਸ਼ੇਸ਼ ਖਿਆਲ ਰੱਖਣਾ ਚਾਹੀਦਾ ਹੈ। ਦੇਖਣ ਸੁਣਨ ਦੇਖਣ ਸੁਣਨ ਉਪਕਰਨ ਪਾਠ ਨੂੰ ਸਰਲ, ਸਪਸ਼ਟ ਤੇ ਰੋਚਕ ਬਣਾਉਣ ਵਿੱਚ ਸਹਾਇਕ ਹੋਵੇ, ਪਾਠ ਦੀਆਂ ਲੋੜਾਂ ਅਨੁਸਾਰ ਹੋਵੇ। ਉਪਕਰਨ ਵਿਦਿਆਰਥੀਆਂ ਦੀਆਂ ਰੁਚੀਆਂ, ਸੁੰਦਰਤਾ ਬੋਧ ਅਤੇ ਮਾਨਸਿਕ ਪੱਧਰ ਦੀਆਂ ਲੋੜਾਂ ਦੇ ਅਨੁਸਾਰ ਹੋਵੇ। ਦੇਖੋ ਜੀ, ਦੇਖਣ ਸੁਣਨ ਉਪਕਰਨ ਪਾਠ ਨੂੰ ਸਰਲ, ਸਪਸ਼ਟ ਤੇ ਰੋਚਕ ਬਣਾਉਣ ਵਿੱਚ ਸਹਾਇਕ ਹੋਵੇ। ਐਂ ਨਾ ਹੋਵੇ ਕਿ ਇੱਕ ਤਾਂ ਪਾਠ ਪਹਿਲਾਂ ਹੀ ਬੋਰ ਹੈ ਅਤੇ ਤੁਸੀਂ ਤੁਸੀਂ ਸਹਾਇਕ ਸਮੱਗਰੀ ਵੀ ਇਹੋ ਜਿਹੀ ਲੈ ਕੇ ਜਿਹੜੀ ਉਹਨੂੰ ਹੋਰ ਜ਼ਿਆਦਾ ਬੋਰ ਕਰ ਦੇ। ਪਾਠ ਦੀਆਂ ਲੋੜ ਅਨੁਸਾਰ ਹੋਵੇ, ਜਿਵੇਂ ਮੰਨ ਲਓ ਪਾਠ ਤਾਂ ਹੈਗਾ ਹਿਸਟਰੀ ਦਾ ਅਤੇ ਤੁਸੀਂ ਮਾਡਲ ਬਣਾ ਕੇ ਲੈ ਗਏ ਜੋਗ੍ਰਾਫੀ ਦਾ, ਉਹ ਨਾ ਹੋਵੇ। ਉਦਾਹਰਣ, ਉਪਕਰਨ ਵਿਦਿਆਰਥੀਆਂ ਦੀਆਂ ਰੁਚੀਆਂ, ਸੁੰਦਰਤਾ ਬੋਧ ਅਤੇ ਮਾਨਸਿਕ ਪੱਧਰ ਦੀਆਂ ਲੋੜਾਂ ਦੇ ਅਨੁਸਾਰ ਹੋਵੇ। ਮਤਲਬ ਕਿ ਮੰਨ ਲਓ ਕੋਈ ਜਵਾਕ ਹੈਗਾ ਛੇਵੀਂ ਕਲਾਸ ਦਾ, ਠੀਕ ਹੈ, ਤੁਸੀਂ ਮਾਡਲ ਬਣਾ ਕੇ ਲੈ ਕੇ ਬਾਰ੍ਹਵੀਂ ਕਲਾਸ ਦੇ ਜਵਾਕ ਦੇ ਹਿਸਾਬ ਨਾਲ ਅਤੇ ਪੜ੍ਹਾਈ ਜਾਂਦੇ ਹੋ ਛਠੀ ਕਲਾਸ ਦੇ ਜਵਾਕ ਨੂੰ, ਤਾਂ ਉਹ ਮਤਲਬ ਕਿ ਉਸ ਜਵਾਕ ਵਾਸਤੇ ਕਿਸੇ ਕੰਮ ਦਾ ਨਹੀਂ ਹੋਊਗਾ। ਉਪਕਰਨ ਦਾ ਆਕਾਰ ਅਤੇ ਭਾਰ ਔਸਤ ਦਰਜੇ ਦਾ ਹੋਵੇ ਤਾਂ ਜੋ ਇਹਨਾਂ ਨੂੰ ਸ਼੍ਰੇਣੀ ਵਿੱਚ ਸੌਖੀ ਤਰ੍ਹਾਂ ਪੇਸ਼ ਕੀਤਾ ਜਾ ਸਕੇ। ਤਿਆਰੀ ਦਾ ਸਿਧਾਂਤ। ਪ੍ਰਯੋਗ ਕਰਨ ਤੋਂ ਪਹਿਲਾਂ ਅਧਿਆਪਕ ਨੂੰ ਸਮੱਗਰੀ ਤਿਆਰ ਕਰ ਲੈਣੀ ਚਾਹੀਦੀ ਹੈ। ਆਹ ਤਾਂ ਆਪਾਂ ਪਹਿਲਾਂ ਗੱਲ ਕਰ ਲਈ। ਪੇਸ਼ਕਾਰੀ ਦਾ ਸਿਧਾਂਤ। ਅਧਿਆਪਕ ਨੂੰ ਦੇਖਣ ਸੁਣਨ ਸਾਧਨਾਂ ਦੀ ਪੇਸ਼ਕਾਰੀ ਲਈ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਹਾਇਕ ਸਾਧਨਾਂ ਨੂੰ ਸਹੀ ਸਮੇਂ ਉੱਪਰ ਹੀ ਦਿਖਾਉਣਾ ਚਾਹੀਦਾ ਹੈ। ਜਿਵੇਂ ਪਹਿਲਾਂ ਪ੍ਰਸਤਾਵਨਾ ਆਊਗੀ, ਫਿਰ ਉਦੇਸ਼ ਕਥਨ ਆਊਗਾ, ਠੀਕ ਹੈ, ਉਹਦੇ ਬਾਅਦ 'ਚ ਆਪਣੇ ਪ੍ਰਸਤਾਵਨਾ ਨਿਕਾਲ ਗਈ, ਉਦੇਸ਼ ਕਥਨ ਨਿਕਲ ਗਿਆ, ਉਹਦੇ ਬਾਅਦ 'ਚ ਜਵਾਕ ਨੂੰ ਪੁੱਛਿਆ ਜਾਊਗਾ, ਉਹਦੇ ਬਾਅਦ 'ਚ ਮਾਡਲ ਦਿਖਾਇਆ ਜਾਊਗਾ ਅਤੇ ਜਦੋਂ ਮਾਡਲ ਦਾ ਕੰਮ ਪੂਰਾ ਹੋ ਗਿਆ ਨਾ, ਫਿਰ ਮਾਡਲ ਹਟਾਇਆ ਜਾਊਗਾ ਜਾਂ ਉਹਨੂੰ ਛੁਪਾਇਆ ਜਾਊਗਾ। ਉਹਦੇ ਬਾਅਦ 'ਚ ਉਸ ਪਾਠ ਸੰਬੰਧੀ ਸਾਰੀ ਜਾਣਕਾਰੀ ਜਵਾਕ ਨੂੰ ਦੱਸੀ ਜਾਊਗੀ। ਪੇਸ਼ ਕਰਨ ਦਾ ਢੰਗ, ਜਿਵੇਂ ਕਿ ਲਟਕਾਉਣ ਦਾ, ਸਾਰੀ ਜਮਾਤ ਨੂੰ ਦਿਖਾਉਣ ਦਾ ਢੰਗ ਉਚਿਤ ਹੋਣਾ ਚਾਹੀਦਾ। ਕਹਿਣ ਦਾ ਮਤਲਬ ਹੈ ਕਿ ਕੋਈ ਫੋਟੋ ਬਣਾਈ, ਫੋਟੋ ਹੈ, ਕੋਈ ਚਾਰਟ ਮਾਡਲ ਹੈ, ਜਾਂ ਕੋਈ ਚਾਰਟ ਹੈ ਨਾ, ਤਾਂ ਚਾਰਟ ਕੀ ਹੈ, ਆਪਾਂ ਦੀਵਾਰ ਜਿਹੜੀ ਚੁਣਾਂਗੇ, ਉਹ ਜਮਾਂ ਵਿਚਾਲੜੀ ਦੀਵਾਰ ਚੁਣਾਂਗੇ, ਤਾਂ ਉਹਦੀ ਉਚਾਈ ਇੰਨੀ ਹੋਣੀ ਚਾਹੀਦੀ ਹੈ ਕਿ ਲਾਸਟ ਵਾਲਾ ਬੱਚਾ ਵੀ ਉਹਨੂੰ ਆਸਾਨੀ ਨਾਲ ਦੇਖ ਸਕਣ, ਠੀਕ ਹੈ। ਐਵੇਂ ਹੀ ਜਿਵੇਂ ਕੋਈ ਮਾਡਲ ਹੈਗਾ ਤਾਂ ਉਹਨੂੰ ਮਾਡਲ ਨੂੰ ਕਲਾਸ ਦੇ ਵਿੱਚ ਦੀਵਾਰ ਸਾਹਮਣੇ ਦੀਵਾਰ ਦੇ ਜਮਾਂ ਵਿਚਾਲੜੇ ਮੇਜ਼ ਦੇ ਉੱਤੇ ਮਾਡਲ ਨੂੰ ਰੱਖਾਂਗੇ, ਤਾਂ ਕਿ ਉਹ ਮੇਜ਼ ਵੀ ਉਨਾ ਉੱਚਾ ਹੋਣਾ ਚਾਹੀਦਾ ਹੈ ਕਿ ਪਿੱਛੇ ਦਾ ਲਾਸਟ ਬੈਂਚ ਦਾ ਬੱਚਾ ਵੀ ਉਸ ਮਾਡਲ ਨੂੰ ਦੇਖ ਸਕੇ। ਠੀਕ ਹੈ ਜੀ, ਬਾਕੀ ਦੀ ਗੱਲਾਂ ਕਰਾਂਗੇ ਅਗਲੀ ਕਲਾਸ 'ਚ।